ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੇ ਸੂਟ ਜਿਹੜੇ ਛੋਟੇ-ਮੋਟੇ ਫੰਕਸ਼ਨ ਲਈ ਬਹੁਤ ਸੋਹਣੇ ਰਹਿਣ ਵਾਲੇ ਆ। ਇਹ ਮਸਲੀਨ ਦੇ ਵਿੱਚ ਸ਼ਰਟ ਹੈ ਤੇ ਮਸਲੀਨ ਦਾ ਹੀ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ, 1875 ਰੁਪਏ ਦਾ ਸੂਟ ਪਏਗਾ। ਇਹ ਔਰਗੈਂਜਾ ਦੀ ਡਿਜ਼ਾਈਨਰ ਸ਼ਰਟ ਰਹੂਗੀ, ਵਰਕ ਮਿਲੇਗਾ ਘੇਰੇ ਦੇ ਉੱਪਰ, ਬਾਜੂ ਦੇ ਉੱਪਰ, ਸ਼ਿਫੋਨ ਦਾ ਦੁਪੱਟਾ ਤੇ ਸ਼ੈਂਟੂਨ ਦੀ ਬਾਟਮ ਮਿਲੇਗੀ। 1495 ਰੁਪਏ ਦਾ ਸੂਟ ਪਏਗਾ। ਇਹ ਔਰਗੈਂਜਾ ਦੀ ਸ਼ਰਟ ਮਿਲੂਗੀ ਥ੍ਰੈਡ ਵਰਕ ਦੇ ਨਾਲ, ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਬਾਟਮ, 1195 ਰੁਪਏ ਦਾ ਸੂਟ ਪਏਗਾ। ਅੱਜ ਵਾਲੇ ਜਿੰਨੇ ਵੀ ਮੈਂ ਸੂਟ ਦਿਖਾਉਂਗੀ, ਸਾਰਿਆਂ ਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ ਤੇ ਸ਼ੈਂਟੂਨ ਦੀ ਬਾਟਮ ਰਹੇਗੀ ਸਾਰੇ ਸੂਟਾਂ ਦੇ ਨਾਲ। 1195 ਰੁਪਏ ਦਾ ਸੂਟ ਪਏਗਾ ਇਹ ਵਾਲਾ। ਇਹ ਔਰਗੈਂਜਾ ਦੀ ਸ਼ਰਟ ਦੇ ਉੱਪਰ ਪਰਲ ਵਰਕ ਕੀਤਾ ਹੋਇਆ। ਇਹਦੇ ਵਿੱਚ ਕਲਰ ਡਾਰਕ ਆਉਣਗੇ, ਦੇਖ ਲਿਓ ਤੁਸੀਂ, ਸਾਰੇ ਕਲਰ ਚੈੱਕ ਕਰ ਲਿਓ। ਫੁੱਲ ਫਰੰਟ ਤੇ ਘੇਰੇ ਦੇ ਉੱਪਰ ਇਸ ਤਰ੍ਹਾਂ ਐਮਬ੍ਰਾਇਡਰੀ ਰਹੂਗੀ। ਪਿਓਰ ਸ਼ਿਫੋਨ ਦਾ ਦੁਪੱਟਾ ਤੇ ਸ਼ੈਂਟੂਨ ਦੀ ਬਾਟਮ, 1595 ਰੁਪਏ ਦਾ ਸੂਟ ਪਏਗਾ। ਇਹ ਸੂਟ ਪਿਓਰ ਕਰੇਪ ਦੇ ਵਿੱਚ ਆ ਗਿਆ, ਡਿਜੀਟਲ ਪ੍ਰਿੰਟ ਰਹੂਗਾ, ਹੈਂਡ ਵਰਕ ਮਿਲੂਗਾ ਇਹਦੇ ਉੱਪਰ ਤੁਹਾਨੂੰ। 1945 ਰੁਪਏ ਦਾ ਸੂਟ ਪਏਗਾ, ਸ਼ਿਫੋਨ ਦਾ ਦੁਪੱਟਾ ਤੇ ਸ਼ੈਂਟੂਨ ਦੀ ਬਾਟਮ ਮਿਲੇਗੀ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਆ, ਸਰਦਾਰੀ ਜਿਹੇ ਕਲਰ ਹੈ ਸਾਰੇ। ਦੁਪੱਟੇ ਦੇ ਉੱਪਰ ਲੈਸ ਵੀ ਮਿਲੇਗੀ। ਇਹ ਮਸਲੀਨ ਦੇ ਵਿੱਚ ਆ ਗਿਆ, ਡਿਜੀਟਲ ਪ੍ਰਿੰਟ ਦੇ ਵਿੱਚ ਵਰਕ ਮਿਲੂਗਾ ਨੈਕ ਦੇ ਉੱਪਰ। 995 ਰੁਪਏ ਦਾ ਸੂਟ ਪਏਗਾ। ਕਲਰ ਇਹਦੇ ਵਿੱਚ ਚਾਰ ਆਣਗੇ, ਚਾਰੋਂ ਦੇ ਚਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਆ। ਇਹ ਵਾਲੇ ਕਲਰ ਤੁਹਾਨੂੰ ਮਿਲ ਜਾਣਗੇ। ਇਹ ਸ਼ਿਮਰ ਦੇ ਵਿੱਚ ਆ ਗਿਆ ਸੂਟ, ਹੈਂਡ ਵਰਕ ਦੇ ਵਿੱਚ, 1695 ਰੁਪਏ ਦਾ ਸੂਟ। ਇਹ ਪਿਓਰ ਸ਼ਿਮਰ ਦੇ ਵਿੱਚ ਆ ਗਈ ਡਿਜ਼ਾਈਨਰ ਸ਼ਰਟ, ਪਿਓਰ ਸ਼ਿਫੋਨ ਦਾ ਦੁਪੱਟਾ, 1750 ਰੁਪਏ ਦਾ ਤੇ ਵਰਕ ਮਿਲੇਗਾ, ਥ੍ਰੈਡ ਵਰਕ ਕੀਤਾ ਹੋਇਆ। ਨੇੜੇ ਤੋਂ ਚੈੱਕ ਕਰ ਲਓ ਤੁਸੀਂ, ਇਸ ਤਰ੍ਹਾਂ ਦਾ ਵਰਕ ਹੈ ਇਹਦਾ। ਕਲਰ ਦੇਖ ਲਓ ਤੁਸੀਂ, ਇਹ ਵਾਲੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਆ। ਇਹ ਪਿਓਰ ਕਰੇਪ ਦੇ ਉੱਪਰ ਡਿਜੀਟਲ ਪ੍ਰਿੰਟ ਦੇ ਵਿੱਚ ਰਹੂਗਾ, ਹੈਂਡ ਵਰਕ ਮਿਲੂਗਾ ਸਾਰਾ, ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਬਾਟਮ, 1750 ਰੁਪਏ ਦਾ ਸੂਟ ਪਏਗਾ। ਕਲਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਆ ਸਾਰੇ। ਮਸਟਰਡ ਕਲਰ ਆ ਗਿਆ ਇਹਦੇ ਵਿੱਚ, ਹੈਂਡ ਵਰਕ ਮਿਲੇਗਾ, ਪਰਲ ਵਰਕ ਆ, ਨੇੜੇ ਤੋਂ ਚੈੱਕ ਕਰ ਲਓ ਤੁਸੀਂ, ਇਸ ਤਰ੍ਹਾਂ ਦਾ ਵਰਕ ਮਿਲੇਗਾ। ਇਹ ਵਾਈਟ ਦੇ ਵਿੱਚ ਆ ਗਿਆ, ਆਫ ਵਾਈਟ, ਰੈੱਡ ਕਲਰ। ਇਹ ਸੂਟ ਕਰੇਪ ਦੇ ਵਿੱਚ ਆਊਗਾ, ਸ਼ਿਫੋਨ ਦਾ ਦੁਪੱਟਾ, 1395 ਰੁਪਏ ਦਾ ਸੂਟ ਪਏਗਾ। ਕਲਰ ਇਹਦੇ ਵਿੱਚ ਤਿੰਨ ਚਾਰ ਹੈਗੇ ਆ, ਸਾਰੇ ਕਲਰ ਤੁਸੀਂ ਚੈੱਕ ਕਰ ਲਿਓ। ਕਿਸੇ ਵੀ ਸੂਟ ਦਾ ਤੁਸੀਂ ਆਰਡਰ ਕਰਨਾ, WhatsApp number ਮੈਂ ਆਪਣਾ ਦਿੱਤਾ ਹੋਇਆ, ਸਕਰੀਨਸ਼ਾਟ ਲੈ ਕੇ ਇਸ ਨੰਬਰ ਦੇ ਉੱਪਰ ਤੁਸੀਂ ਮੈਨੂੰ ਪਿਕ ਸੈਂਡ ਕਰ ਦਿਓ, ਠੀਕ ਹੈ। ਇਹ ਸੂਟ ਜਾਰਜੱਟ ਦੇ ਉੱਪਰ ਆਊਗਾ, ਹੈਵੀ ਸੀਕੁਐਂਸ ਦਾ ਵਰਕ ਮਿਲੂਗਾ ਤੁਹਾਨੂੰ ਇਹਦੇ ਵਿੱਚ, 1650 ਰੁਪਏ ਦਾ ਸੂਟ ਪਏਗਾ, ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਬਾਟਮ। ਸਾਰੇ ਸੂਟਾਂ ਨਾਲ ਸ਼ੈਂਟੂਨ ਦੀ ਬਾਟਮ ਮਿਲੇਗੀ ਅੱਜ ਵਾਲਿਆਂ ਨਾਲ ਤੇ ਪਿਓਰ ਸ਼ਿਫੋਨ ਦਾ ਦੁਪੱਟਾ। ਇਹ Organza ਦੀ ਸ਼ਰਟ ਮਿਲੂਗੀ। ਅਗਲੇ ਜਿਹੜੇ ਸੂਟ ਆ ਰਿਹਾ, ਪਾਕਿਸਤਾਨੀ ਡਿਜ਼ਾਈਨਰ ਜਿਹੀ ਲੁੱਕ ਦੇ ਵਿੱਚ ਇਹਦਾ ਵਰਕ ਕੀਤਾ ਹੋਇਆ, 1795 ਰੁਪਏ ਦਾ ਸੂਟ ਪਏਗਾ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.